ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗਾ ਡੇਰਾ ਬਿਆਸ ਵਿਖੇ ਚੱਲ ਰਹੇ ਲੰਗਰ ਦੀ। ਦਿਨ ਰਾਤ ਚੱਲਣ ਵਾਲਾ ਇਹ ਲੰਗਰ, ਜਿੱਥੇ ਕਿ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇ ਔਰ ਰਾਧਾ ਸੁਆਮੀ ਰਾਧਾ ਸੁਆਮੀ ਜਪਦੀਆਂ ਨੇ। ਦੁਨੀਆ ਦੇ ਕਿਸੇ ਕੋਨੇ ਤੇ ਜਦੋਂ ਮਰਜ਼ੀ ਤੁਸੀਂ ਡੇਰਾ ਬਿਆਸ ਦੇ ਵਿੱਚ ਐਂਟਰ ਕਰੋ, ਤੁਹਾਨੂੰ ਚੌਵੀ ਘੰਟੇ ਗਰਮਾ ਗਰਮ ਲੰਗਰ, ਪ੍ਰਸ਼ਾਦਾ, ਦਾਲ, ਸਬਜ਼ੀ, ਪਾਣੀ, ਇਹ ਸਾਰਾ ਹੀ ਕੁਝ ਤੁਹਾਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਮਿਲ ਜਾਏਗਾ। ਦੋਸਤੋ, ਡੇਰਾ ਬਿਆਸ ਬਹੁਤ ਵਿਸ਼ਾਲ ਡੇਰਿਆਂ ਵਿੱਚੋਂ ਇੱਕ ਹੈ ਔਰ ਇੰਨੀ ਜ਼ਿਆਦਾ ਸੰਗਤ ਭੰਡਾਰਿਆਂ ਦੇ ਵਿੱਚ ਵੀ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਰੋਜ਼ਾਨਾ ਦੀਆਂ ਸੇਵਾਵਾਂ ਜਿਹੜੀਆਂ ਚੱਲਦੀਆਂ ਨੇ, ਉਹਨਾਂ ਵਾਸਤੇ ਵੀ ਸੰਗਤਾਂ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ ਨੇ। ਸਪੈਸ਼ਲੀ ਅੱਜ ਦੇ ਇਸ ਐਪੀਸੋਡ ਦੇ ਵਿੱਚ ਲੰਗਰ ਵਿਵਸਥਾ ਦੀ ਗੱਲ ਕਰਾਂਗੇ ਕਿ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਸੰਗਤ ਲੰਗਰ ਪ੍ਰਸ਼ਾਦਾ ਛਕਦੀ ਹੈ, ਉਸ ਨੂੰ ਤਿਆਰ ਵੀ ਸੇਵਾਦਾਰ ਹੀ ਕਰਦੇ ਨੇ। ਸੇਵਾਦਾਰ ਬੜੇ ਪਿਆਰ ਤੇ ਬੜੀ ਸ਼ਰਧਾ ਦੇ ਨਾਲ ਲੰਗਰ ਤਿਆਰ ਕਰਦੇ ਨੇ ਤੇ ਸੰਗਤ ਵਿੱਚ ਵਰਤਾਉਂਦੇ ਨੇ। ਤੁਸੀਂ ਦੇਖੋ ਕਿ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ, ਇੰਨੀ ਭੀੜ, ਇੰਨਾ ਰਸ਼, ਇੰਨੀ ਸੰਗਤ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਲੰਗਰ ਜਿਹੜਾ ਹੈ ਉਹਨਾਂ ਨੂੰ ਛਕਾ ਕੇ ਫ੍ਰੀ ਕੀਤਾ ਜਾਂਦਾ ਹੈ। ਔਰ ਫਿਰ ਜਿਹੜਾ ਲੰਗਰ ਤਿਆਰ ਹੁੰਦਾ ਹੈ, ਤਿਆਰ ਕਰਨ ਵਾਲੇ ਜਿਹੜੇ ਸੇਵਾਦਾਰ ਨੇ, ਉਹ ਆਪਣੇ ਆਲੇ ਦੁਆਲੇ ਦੀ ਸਫਾਈ ਇੰਨੀ ਜ਼ਿਆਦਾ ਰੱਖਦੇ ਨੇ ਕਿ ਮਤਲਬ ਉਹਨਾਂ ਦੇ ਸਿਰ ਢਕੇ ਹੁੰਦੇ ਨੇ, ਹੱਥ ਢਕੇ ਹੁੰਦੇ ਨੇ, ਮੂੰਹ ਢਕੇ ਹੁੰਦੇ ਨੇ ਔਰ ਸਾਫ ਸੁਥਰੇ ਕੱਪੜੇ ਜਿਹੜੇ ਹੈ ਉਹ ਪਾ ਕੇ ਹੀ ਪ੍ਰਸ਼ਾਦੇ ਦੀ ਤਿਆਰੀ ਕੀਤੀ ਜਾਂਦੀ ਹੈ। ਔਰ ਜਦੋਂ ਪ੍ਰਸ਼ਾਦਾ ਤਿਆਰ ਹੁੰਦਾ ਹੈ ਤਾਂ ਸਤਿਗੁਰ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਆਉਂਦੇ ਨੇ ਔਰ ਆਪਣੀ ਦ੍ਰਿਸ਼ਟੀ ਪਾਉਂਦੇ ਨੇ। ਉਸ ਤੋਂ ਬਾਅਦ ਲੰਗਰ ਜਿਹੜਾ ਹੈ ਉਹ ਸੰਗਤਾਂ ਦੇ ਵਿੱਚ ਤਕਸੀਮ ਕੀਤਾ ਜਾਂਦਾ ਹੈ। ਤੁਸੀਂ ਬਿਆਸ ਜਾਂਦੇ ਹੋ, ਦੇਖੋ ਸਭ ਤੋਂ ਪਹਿਲਾਂ ਤੁਸੀਂ ਜਾਂਦੇ ਹੋ ਲੰਗਰ ਹਾਲ ਦੇ ਵਿੱਚ ਜਾਂਦੇ ਹੋ, ਪੰਡਾਲ ਦੇ ਵਿੱਚ ਜਾਂਦੇ ਹੋ, ਤੁਸੀਂ ਜਾ ਕੇ ਆਪਣੀ ਥਾਲੀ, ਚਮਚ ਔਰ ਗਿਲਾਸ ਲਓ, ਜਾ ਕੇ ਪੰਗਤ ਦੇ ਵਿੱਚ ਬੈਠ ਜਾਓ ਔਰ ਬੈਠਦਿਆਂ ਸਾਰ ਹੀ ਤੁਹਾਨੂੰ ਗਰਮ ਗਰਮ ਸਬਜ਼ੀ, ਗਰਮ ਗਰਮ ਪ੍ਰਸ਼ਾਦਾ ਅਚਾਰ, ਸਲਾਦ, ਜੋ ਵੀ ਖਿਚੜੀ ਵਗੈਰਾ ਬਣੀ ਹੁੰਦੀ ਹੈ, ਉਹ ਸਾਰਾ ਨਾਲੋਂ ਨਾਲ ਹੀ ਤੁਹਾਨੂੰ ਸਰਵ ਕੀਤਾ ਜਾਂਦਾ ਹੈ। ਔਰ ਵੱਡੀ ਗੱਲ ਇੱਥੇ ਇਹ ਹੈ ਦੋਸਤੋ ਕਿ ਲੰਗਰ ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਦੇ ਨਾਲ ਛਕਾਇਆ ਜਾਂਦਾ ਹੈ, ਕਿਉਂਕਿ ਬੜੇ ਮਹਾਰਾਜ ਦਾ ਇਹ ਪ੍ਰਤਾਪ ਹੈ। ਔਰ ਮੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਤਸੰਗ ਘਰ ਦੇ ਅੰਦਰ ਆਉਂਦਾ ਹੈ ਔਰ ਉਸ ਨੂੰ ਬਿਨਾਂ ਪ੍ਰਸ਼ਾਦੇ ਤੋਂ ਕਿਸੇ ਵੀ ਤਰ੍ਹਾਂ ਜਾਣ ਨਹੀਂ ਦਿੱਤਾ ਜਾਵੇਗਾ। ਔਰ ਇਸ ਲੰਗਰ ਵਿਵਸਥਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਤੁਸੀਂ ਦੇਖੋ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ। ਜਿੱਥੋਂ ਮਰਜ਼ੀ ਸੰਗਤ ਆਵੇ, ਕਿਸੇ ਵੀ ਤਰ੍ਹਾਂ ਆਵੇ, ਉਹ ਮਤਲਬ ਇੱਕੋ ਪੰਗਤ ਦੇ ਵਿੱਚ ਬੈਠ ਕੇ, ਕਿਸੇ ਤਰ੍ਹਾਂ ਦਾ ਕੋਈ ਵੀ ਭਿੰਨ ਭੇਦ ਨਹੀਂ, ਇੱਕੋ ਸੰਗਤ ਦੇ ਵਿੱਚ ਬੈਠ ਕੇ ਇੱਕੋ ਹੀ ਰਸੋਈ ਦਾ ਬਣਿਆ ਹੋਇਆ ਭੋਜਨ ਛਕਾਇਆ ਜਾਂਦਾ ਹੈ। ਸੋ ਬਿਆਸ ਦੀਆਂ ਜੇ ਗੱਲਾਂ ਕਰੀਏ ਆਪਾਂ ਤੇ ਹਰ ਰੋਜ਼ ਐਪੀਸੋਡ ਦੇ ਵਿੱਚ ਇਹ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਪਰ ਦੋਸਤੋ, ਤੁਸੀਂ ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।